ਹੈਲੋ, ਮੈਂ Dr 13 Kaur ਤੁਹਾਡੇ ਲਈ ਲੈ ਕੇ ਆਈ ਹਾਂ 17 ਸਿਤੰਬਰ 2025 ਕੀ ਹੋ ਰਿਹਾ ਹੈ, ਕੰਨਿਆ ਸੰਗਰਾਂਦ ਦਾ ਵਿਸ਼ੇਸ਼ ਰਾਸ਼ੀਫਲ। ਦੇਖੋ, ਦੁਨੀਆ 'ਚ ਨਾ ਕਈ ਕੈਲੰਡਰ ਪ੍ਰਚਲਿਤ ਆ। ਨਾਨਕਸ਼ਾਹੀ ਆ, ਬਿਕਰਮੀ ਸੰਮਤ ਦੇਸੀ ਆ ਜਿਹੜਾ, ਜੂਲੀਅਨ ਆ, ਗ੍ਰੇਗੋਰੀਅਨ ਆ, ਤਮਿਲ ਆ, ਬੰਗਾਲੀ ਆ, ਮਲਿਆਲਮ, ਇਹ ਵਰਲਡ ਫੇਮਸ ਕੈਲੰਡਰ ਨੇ। ਪਰ ਅੱਜ ਦੀ ਗਣਨਾ ਕੇਵਲ ਤੇ ਕੇਵਲ ਮੈਂ ਵੈਦਿਕ ਪੰਚਾਂਗ ਦੇ ਆਧਾਰ ਤੇ ਕਰ ਰਹੀ ਹਾਂ। ਕਨਫਿਊਜ਼ਨ ਨਹੀਂ ਹੋਣੀ ਚਾਹੀਦੀ, ਕੈਲੰਡਰ ਮੈਂਸ਼ਨ ਕਰ ਦਿੱਤੇ ਆ। ਮੇਰੀ ਵੈਦਿਕ ਗਣਨਾ ਹੈ ਹਿੰਦੂ ਕੈਲੰਡਰ, ਕਿਸੇ ਹੋਰ ਕੈਲੰਡਰ ਨੂੰ ਗਣਨਾ ਵੇਲੇ ਮੈਂ ਕੰਸੀਡਰ ਨਹੀਂ ਕੀਤਾ। ਇਸ ਲਈ ਮੇਰੀਆਂ ਕੈਲਕੂਲੇਸ਼ਨਸ ਦੇ ਹਿਸਾਬ ਨਾਲ ਜੋ ਗਣਨਾ ਖੁੱਲ੍ਹ ਕੇ ਸਾਹਮਣੇ ਆਈ ਹੈ, 17 ਸਤੰਬਰ 2025 ਨੂੰ ਕੰਨਿਆ ਰਾਸ਼ੀ 'ਚ ਸੂਰਜ ਜਾਏਗਾ, ਕੰਨਿਆ ਦੀ ਸੰਗਰਾਂਦ। ਸੋ ਮੈਂ ਤੁਹਾਨੂੰ ਸਮਾਂ ਵੀ ਦੱਸਾਂਗੀ। ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਇੱਕ ਰੇਅਰ ਉਪਾਅ ਵੀ ਦੇਣਾ ਹੈ, ਆਦਤ ਹੈ ਮੇਰੀ, ਕਿਉਂਕਿ ਬਹੁਤੇ ਲੋਕਾਂ ਨੂੰ ਨਹੀਂ ਪਤਾ, ਇਹਦੇ ਨਾਲ ਬਹੁਤ ਫਾਇਦਾ ਹੁੰਦਾ ਹੈ। ਇਸ ਲਈ ਤੁਸੀਂ ਆਪਣੀ ਰਾਸ਼ੀ ਤਾਂ ਸੁਣਨੀ ਸੁਣਨੀ ਹੈ ਪੂਰੇ ਮਹੀਨੇ ਦੀ, ਅੰਤ ਤੱਕ ਵੀਡੀਓ ਦੇ ਬਣੇ ਰਹਿਣਾ ਹੈ। ਦੇਖੋ, ਸੂਰਜ ਸਿੰਘ ਰਾਸ਼ੀ 'ਚ ਸੀ ਤੇ ਕੰਨਿਆ 'ਚ ਪ੍ਰਵੇਸ਼ ਕਰੇਗਾ 17 ਸਤੰਬਰ 2025 ਰਾਤ 1:46 ਤੇ। ਇਹੀ ਸਮਾਂ ਸੰਗਰਾਂਦ ਸੰਕ੍ਰਾਂਤੀ ਦਾ ਸ਼ੁੱਧ ਮਹੂਰਤ ਹੈ। ਹੁਣ ਦੇਖਣਾ ਤੁਸੀਂ ਕਿ 12 ਰਾਸ਼ੀਆਂ ਤੇ ਇਸ ਗੋਚਰ ਦਾ ਕੀ ਅਸਰ ਹੈ। ਆਪਣੇ ਪਹਿਲੇ ਫਾਰਮੈਟ ਵਾਂਗ ਮੈਂ ਚਾਰ ਖੇਤਰ ਤੁਹਾਡੇ ਜੀਵਨ ਦੇ ਲਵਾਂਗੀ, ਜਿਹੜੇ 17 ਸਤੰਬਰ 2025 ਸੂਰਜ ਦੇ ਕੰਨਿਆ 'ਚ ਪ੍ਰਵੇਸ਼ ਨਾਲ ਤੁਹਾਡੀ ਸਿਹਤ, ਤੁਹਾਡੇ ਕੈਰੀਅਰ ਜਾਂ ਕਾਰੋਬਾਰ ਕਹਿ ਲਓ, ਪਰਿਵਾਰ ਤੇ ਪੈਸੇ ਤੇ ਅਸਰਅੰਦਾਜ਼ ਹੋਣਗੇ। ਹਰ ਰਾਸ਼ੀ ਲਈ ਮੈਂ ਇੱਕ ਵਿਲੱਖਣ ਉਪਾਅ ਦੇਵਾਂਗੀ ਤੇ ਬਿਨਾਂ ਸਮਾਂ ਗਵਾਇਆ ਮੈਂ ਸ਼ੁਰੂ ਕਰਨ ਲੱਗੀ ਹਾਂ ਮੇਖ ਰਾਸ਼ੀ। ਧਿਆਨ ਨਾਲ ਸੁਣ ਲਿਓ, ਪੂਰੇ ਮਹੀਨੇ ਦੀ ਰਾਸ਼ੀ ਹੈ। ਸਿਹਤ ਦੀ ਗੱਲ ਕਰਾਂ, ਛੋਟੀਆਂ ਬਿਮਾਰੀਆਂ ਤੋਂ ਰਾਹਤ ਮਿਲੇਗੀ, ਵਧੀਆ ਗੱਲ ਆ, ਸ਼ੁਰੂਆਤ ਚੰਗੀ ਹੋ ਜਾਣੀ ਹੈ। ਕੈਰੀਅਰ ਜਾਂ ਕਾਰੋਬਾਰ ਦੀ ਗੱਲ ਕਰਾਂ ਤਾਂ ਨਵੇਂ ਪ੍ਰੋਜੈਕਟ ਮਿਲ ਜਾਣੇ ਆ। ਪਰਿਵਾਰ ਦੇ ਪੱਖ ਤੋਂ ਵੱਡਿਆਂ ਦੀ ਸਲਾਹ ਨਾਲ ਫੈਸਲੇ ਲਿਓ। ਪੈਸਾ ਜਿਹੜਾ ਹੈ, ਪੈਸੇ, ਮਨੀ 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 ਦੀ ਗੱਲ ਤਾਂ ਆਮਦਨ ਵੱਧ ਜਾਣੀ ਹੈ, ਮੁਬਾਰਕਾਂ ਬਹੁਤ ਬਹੁਤ। ਉਪਾਅ ਤੁਸੀਂ ਕਰੋਗੇ ਮੰਗਲਵਾਰ ਨੂੰ ਹਨੂੰਮਾਨ ਜੀ ਨੂੰ ਗੁੜ ਤੇ ਚਨੇ ਛੋਲੇ ਭੇਟ ਕਰ ਦਿਓ। ਬ੍ਰਿਸ਼ਕ ਰਾਸ਼ੀ, ਸਿਹਤ ਦੀ ਗੱਲ ਕਰਾਂ, ਪੇਟ ਸੰਬੰਧੀ ਸਮੱਸਿਆ ਹੋ ਸਕਦੀ ਹੈ, ਬਚ ਕੇ ਰਹਿਣਾ। ਕੈਰੀਅਰ ਜਾਂ ਕਾਰੋਬਾਰ, ਨਵਾਂ ਸੌਦਾ ਸੰਭਵ ਹੈ ਜੀ, ਵਧਾਈਆਂ। ਪਰਿਵਾਰ ਦੀ ਗੱਲ ਕਰਾਂ ਤਾਂ ਬੱਚਿਆਂ ਨਾਲ ਖੁਸ਼ੀ, ਖੇੜਾ, ਖੁਸ਼ਨੁਮਾ ਮਾਹੌਲ। ਪੈਸਾ ਉਸ ਪੱਖੋਂ ਨਿਵੇਸ਼ ਲਈ ਸ਼ੁਭ ਸਮਾਂ, ਕਰ ਦਿਓ ਇਨਵੈਸਟਮੈਂਟ। ਸੋ ਉਪਾਅ ਕਰੋਗੇ ਸ਼ੁੱਕਰਵਾਰ ਨੂੰ ਚੌਲ ਚਿੱਟੇ ਤੇ ਦੁੱਧ ਦਾਨ ਕਰ ਦੇਣਾ। ਮਿਥੁਨ ਰਾਸ਼ੀ ਦੀ ਵਾਰੀ ਆ ਗਈ ਆ। ਸਿਹਤ ਪੱਖੋਂ ਥਕਾਵਟ ਹੋਈ ਰਹੇਗੀ, ਥੱਕੇ ਥੱਕੇ ਮਹਿਸੂਸ ਕਰੋਗੇ, ਸੁਸਤੀ। ਕੈਰੀਅਰ ਕਾਰੋਬਾਰ ਦੇ ਪੱਖੋਂ ਟੀਮ ਵਰਕ ਦੇ ਨਾਲ ਤੁਹਾਨੂੰ ਕਾਮਯਾਬੀ ਮਿਲਣ ਜਾ ਰਹੀ ਹੈ। ਪਰਿਵਾਰ ਦੀ ਗੱਲ ਕਰਾਂ ਤਾਂ ਰਿਸ਼ਤੇਦਾਰਾਂ ਨਾਲ ਮਿਲਾਪ ਵਧੀਆ ਬਣਿਆ ਰਹੇਗਾ।
ਪੈਸਾ, ਰੁਕੇ ਹੋਏ ਪੈਸੇ ਮਿਲਣ ਦੀ ਸੰਭਾਵਨਾ ਹੈ। ਉਪਾਅ ਤੁਸੀਂ ਕਰ ਲਿਓ, ਬੁੱਧਵਾਰ ਨੂੰ ਹਰੀ ਵਸਤੂਆਂ ਦਾ ਦਾਨ ਕਰ ਦਿਓ। ਕਰਕ ਰਾਸ਼ੀ ਦੀ ਵਾਰੀ ਆ ਗਈ ਆ। ਤੁਹਾਡੀ ਸਿਹਤ ਧਿਆਨ ਰੱਖਣਾ ਹੈ। ਬੀਪੀ ਜਿਨ੍ਹਾਂ ਨੂੰ ਰਹਿੰਦਾ ਨਾ ਹਾਈ, ਉਹ ਆਪਣੀ ਗੋਲੀ ਰੈਗੂਲਰ ਖਾਣ, ਧਿਆਨ ਰੱਖਣਾ, ਸਾਵਧਾਨ ਰਹਿਣਾ। ਕੈਰੀਅਰ ਜਾਂ ਕਾਰੋਬਾਰ ਦੀ ਗੱਲ ਕਰਾਂ ਕਰਕ ਰਾਸ਼ੀ ਵਾਲੇ ਲੋਕਾਂ ਦੀ, ਤਾਂ ਸਰਕਾਰੀ ਕੰਮ 'ਚ ਕਾਮਯਾਬੀ ਮਿਲ ਜਾਣੀ ਆ। ਪਰਿਵਾਰ ਪੱਖੋਂ ਘਰ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ। ਪੈਸੇ ਪੱਖੋਂ ਧਨ ਆਗਮਨ ਦੇ ਆਭਾਸ ਹੋ ਰਹੇ ਹਨ ਔਰ ਲక్ష్ਮੀ ਦੀ ਕਿਰਪਾ ਬਣੀ ਰਹੇਗੀ। ਉਪਾਅ ਕਰ ਦਿਓ ਤੁਸੀਂ, ਸੋਮਵਾਰ ਨੂੰ ਸ਼ਿਵਲਿੰਗ ਉੱਤੇ ਕੱਚਾ ਦੁੱਧ ਚੜਾ ਦਿਓ, ਜਿੰਨੀ ਜੇਬ ਅਲਾਉ ਕਰੇ। ਸਿੰਘ ਰਾਸ਼ੀ ਦੀ ਵਾਰੀ ਆ ਗਈ। ਸਿੰਘ ਰਾਸ਼ੀ ਵਾਲਿਆਂ ਦੀ ਸਿਹਤ, ਸਿਰ ਦਰਦ ਹੋਏਗਾ, ਅੱਖਾਂ ਦਾ ਰੱਖਣਾ ਖਿਆਲ। ਕੈਰੀਅਰ ਜਾਂ ਕਾਰੋਬਾਰ ਦੀ ਗੱਲ ਜੇ ਕਰ ਲਾਂ ਤਾਂ ਰੁਕਾਵਟਾਂ ਪਹਿਲਾਂ ਨਾਲੋਂ ਘਟ ਜਾਣਗੀਆਂ। ਪਰਿਵਾਰ, ਫੈਮਿਲੀ, ਮਾਪਿਆਂ ਤੋਂ ਬਹੁਤ ਸਹਿਯੋਗ ਮਿਲਣਾ, ਇਸ ਲਈ ਉਹਨਾਂ ਦਾ ਆਸ਼ੀਰਵਾਦ ਜ਼ਰੂਰ ਲਓ। ਪੈਸਾ ਜਿਹੜਾ ਹੈ ਉਹ ਆਈ ਚਲਾਈ ਤਾਂ ਹੁੰਦੀ ਆ, ਪਰ ਖਰਚ ਇਸ ਮਹੀਨੇ ਬਹੁਤ ਵੱਧ ਜਾਣੇ ਆ। ਤੁਸੀਂ ਉਪਾਅ ਕਰ ਲਿਓ ਇੱਕ, ਫਿਰ ਕੀ ਆ, ਐਤਵਾਰ ਨੂੰ ਤੁਸੀਂ ਹਲਕਾ ਲਾਲ ਕੱਪੜਾ ਕਿਸੇ ਨੂੰ ਦਾਨ ਕਰ ਦਿਓ। ਕੰਨਿਆ ਰਾਸ਼ੀ ਦੀ ਵਾਰੀ ਆ ਤਾਂ ਸਿਹਤ ਗੱਲ ਕਰਾਂ, ਨਵੀਂ ਐਨਰਜੀ, ਨਵਾਂ ਜੋਸ਼, ਨਵਾਂ ਮਹੀਨਾ। ਕੈਰੀਅਰ ਦੀ ਗੱਲ, ਕਾਰੋਬਾਰ ਦੀ ਗੱਲ ਕਰੋ ਤੇ ਪ੍ਰਮੋਸ਼ਨ ਦੇ ਯੋਗ ਬਣ ਰਿਹਾ, ਤਰੱਕੀ ਸੰਭਵ ਹੈ, ਚਾਹੇ ਪ੍ਰਾਈਵੇਟ ਸੈਕਟਰ ਚੋਂ ਚਾਹੇ ਗਵਰਨਮੈਂਟ ਸੈਕਟਰ ਚੋਂ। ਪਰਿਵਾਰ ਦੀ ਗੱਲ ਕਰਾਂ ਤਾਂ ਜੀਵਨ ਸਾਥੀ ਦੇ ਨਾਲ ਸੰਬੰਧ ਮਿੱਠੇ ਰਹਿਣਗੇ, ਮਿਠਾਸ ਭਰਿਆ ਮਾਹੌਲ ਰਹੇਗਾ ਪਰਿਵਾਰਕ। ਪੈਸੇ ਪੱਖੋਂ ਬਚਤ ਵਧੇਗੀ। ਇੱਕ ਉਪਾਅ ਕਰ ਲਿਓ, ਬੁੱਧਵਾਰ ਨੂੰ ਗਣੇਸ਼ ਜੀ ਨੂੰ ਦੁਬਾਰਾ ਤੁਸੀਂ ਇੱਕ ਵਾਰੀ ਦੁਰਬ ਚੜਾਉਣੀ ਆ, ਦੁਰਬਾ। ਠੀਕ ਹੈ ਜੀ। ਤੁਲਾ ਰਾਸ਼ੀ ਦੀ ਵਾਰੀ ਆ ਗਈ। ਸਿਹਤ, ਇਨਸੋਮਨੀਆ, ਨੀਂਦ ਦੀ ਕਮੀ, ਨੀਂਦ ਨਹੀਂ ਆਉਣੀ, ਰਾਤਾਂ ਜਾਗੋਗੇ। ਕੈਰੀਅਰ ਕਾਰੋਬਾਰ ਲਈ ਨਵੀਂ ਯੋਜਨਾ ਬਣ ਸਕਦੀ ਆ। ਪਰਿਵਾਰ ਵਿੱਚ ਭੈਣ ਭਰਾਵਾਂ ਨਾਲ ਰਿਸ਼ਤੇ ਸੁਧਰ ਜਾਣੇ ਆ। ਪੈਸੇ ਪੱਖੋਂ ਨਵਾਂ ਆਰਥਿਕ ਸਰੋਤ ਖੁੱਲ੍ਹਦਾ ਨਜ਼ਰ ਆ ਰਿਹਾ ਹੈ। ਉਪਾਅ ਕਿਹੜਾ ਕਰਨਾ ਹੈ ਤੁਲਾ ਰਾਸ਼ੀ ਵਾਲਿਓ? ਤੁਸੀਂ ਸ਼ੁੱਕਰਵਾਰ ਨੂੰ ਥੋੜ੍ਹੀ ਜਿਹੀ ਚਾਂਦੀ ਦਾਨ ਕਰ ਦਿਓ, ਗਿਫਟ ਹੀ ਸਹੀ, ਦਿਓ ਸੱਚੇ ਦਿਲੋਂ। ਵ੍ਰਿਸ਼ਚਿਕ ਰਾਸ਼ੀ ਦੀ ਵਾਰੀ ਆ ਗਈ। ਸਿਹਤ ਪੱਖੋਂ ਮਾਨਸਿਕ ਤਣਾਅ ਥੋੜ੍ਹਾ ਜਿਹਾ ਰਹਿ ਸਕਦਾ, ਘਬਰਾਉਣਾ ਨਹੀਂ ਹੈ। ਕੈਰੀਅਰ ਕਾਰੋਬਾਰ ਦੀ ਗੱਲ ਕਰਾਂ ਤਾਂ ਉੱਚ ਅਧਿਕਾਰੀ ਤੁਹਾਡੇ ਕੰਮ ਤੋਂ ਖੁਸ਼ ਰਹਿਣਗੇ, ਬੌਸ ਦਾ ਆਸ਼ੀਰਵਾਦ ਬਣਿਆ ਰਹਿਣਾ। ਪਰਿਵਾਰ ਪੱਖੋਂ ਵਿਆਹ ਯੋਗ ਲੋਕਾਂ ਲਈ ਸੋਹਣੀ ਸੋਹਣੀ ਖਬਰ ਮਿਲ ਸਕਦੀ ਹੈ, ਰਿਸ਼ਤੇ ਤੈਅ ਹੋ ਸਕਦੇ ਹਨ। So don't worry, be happy. ਪੈਸਾ ਫਜ਼ੂਲ ਖਰਚ ਤੋਂ ਜ਼ਰੂਰ ਬਚੋ ਪਲੀਜ਼। ਉਪਾਅ ਕਰ ਲਓ, ਮੰਗਲਵਾਰ ਨੂੰ ਲਾਲ ਫੁੱਲ ਸੋਹਣੇ ਤਾਜ਼ੇ ਹਨੂੰਮਾਨ ਜੀ ਨੂੰ ਚੜਾਇਓ, ਅਰਦਾਸ ਕਰ ਦਿਓ। ਧਨੂ ਰਾਸ਼ੀ ਦੀ ਵਾਰੀ ਆ ਗਈ। ਸਿਹਤ ਦੀ ਗੱਲ ਕਰਾਂ ਤਾਂ ਪੁਰਾਣੀਆਂ ਬਿਮਾਰੀਆਂ ਤੋਂ ਰਾਹਤ ਮਿਲ ਜਾਣੀ ਹੈ, ਵਧੀਆ ਗੱਲ ਆ। ਕੈਰੀਅਰ ਕਾਰੋਬਾਰ ਦੀ ਗੱਲ ਕਰਾਂ ਤਾਂ ਵਿਦੇਸ਼ੀ ਕਾਰੋਬਾਰ ਲਾਭਦਾਇਕ ਰਹੇਗਾ, ਫੋਰਨ ਸੰਬੰਧ ਕਾਇਮ ਹੋਣਗੇ, ਇਨਵੈਸਟਮੈਂਟ ਹੋ ਸਕਦੀ ਹੈ।
ਪਰਿਵਾਰ ਦੀ ਗੱਲ ਕਰਾਂ, ਮਾਤਾ ਪਿਤਾ ਦੀ ਸਿਹਤ 'ਚ ਸੁਧਾਰ ਆਉਣਾ ਹੈ, ਚੰਗਾ, ਬੇਫਿਕਰ ਹੋ ਜਾਓਗੇ। ਪੈਸੇ ਦੀ ਗੱਲ ਕਰੀਏ ਤਾਂ ਇਨਵੈਸਟਮੈਂਟ ਦਾ ਮੌਕਾ, ਧਨ ਸੰਗ੍ਰਹਿ ਵਧੀਆ ਰਹੇਗਾ। ਉਪਾਅ ਕਰ ਲਿਓ ਫਿਰ ਵੀ, ਕੋਈ ਹਰਜ ਨਹੀਂ, ਹਲਕੇ ਫੁਲਕੇ ਉਪਾਅ ਨੇ ਮੇਰੇ, ਹੈ ਨਾ। ਹਿੰਗ ਲੱਗੇ ਨਾ ਫਟਕੜੀ ਤੇ ਰੰਗ ਚੋਖਾ ਆਵੇ। ਵੀਰਵਾਰ ਨੂੰ ਬੱਚਿਆਂ ਨੂੰ ਮਠਾਈ ਖਿਲਾ ਦਿਓ, ਵਧੀਆ, ਨਿਆਣੇ ਵੀ ਖੁਸ਼ ਹੋ ਜਾਣਗੇ। ਮਕਰ ਰਾਸ਼ੀ ਦੀ ਵਾਰੀ ਆ ਗਈ। ਆਪਣੀਆਂ ਹੱਡੀਆਂ ਦਾ ਰੱਖਿਓ ਖਿਆਲ, ਜਦੋਂ ਮੈਂ ਸਿਹਤ ਦੀ ਗੱਲ ਕਰ ਰਹੀ ਹਾਂ। ਬਾਡੀ ਏਕਸ ਹੋਣਗੀਆਂ। ਕਰੀਅਰ ਕਾਰੋਬਾਰ ਲਈ ਤਰੱਕੀ ਦੇ ਯੋਗ ਬਣ ਗਏ ਆ। ਪਰਿਵਾਰ ਦੀ ਗੱਲ ਕਰਾਂ ਤਾਂ ਪਰਿਵਾਰ ਵਿੱਚ ਕੋਈ ਸ਼ੁਭ ਸਮਾਚਾਰ, ਸ਼ੁਭ ਸਮਾਰੋਹ, ਕੋਈ ਫੰਕਸ਼ਨ ਖੁਸ਼ੀ ਵਾਲਾ ਹੋ ਸਕਦਾ ਹੈ। ਪੈਸੇ ਦੀ ਗੱਲ ਕਰਾਂ ਤਾਂ ਜਾਇਦਾਦ ਖਰੀਦਣ ਦੇ ਚਾਂਸ ਬਣ ਰਹੇ ਆ। ਉਪਾਅ ਕਰ ਲਿਓ, ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ ਰੋਟੀ ਖਵਾ ਦਿਓ, ਕੋਈ ਮੁੱਲ ਨਹੀਂ ਲੱਗਦਾ। ਭਲਾ ਕਰੋ, ਪੁੰਨ ਕਰੋ ਮੈਕਸਿਮਮ। ਕੁੰਭ ਰਾਸ਼ੀ ਦੀ ਵਾਰੀ। ਸਿਹਤ ਤੁਹਾਡੀ ਜਿਹੜੀ ਆ, ਉਹ ਜੋੜਾਂ 'ਚ ਦਰਦ ਰਹਿਣਾ। ਉੱਦਾਂ ਵੀ ਹਲਕਾ ਹਲਕਾ ਮੌਸਮ ਬਦਲਣਾ ਹੈ, ਪਰ ਚਲੋ ਇਹ ਸੂਰਜ ਰਾਸ਼ੀ ਪਰਿਵਰਤਨ ਕਰਕੇ ਆ, ਜੋੜਾਂ 'ਚ ਪੇਨ ਰਹਿਣੀ ਹੈ। ਕੈਰੀਅਰ ਕਾਰੋਬਾਰ ਲਈ ਨਵੀਂ ਨੌਕਰੀ ਦੀ ਗੱਲ ਬਣ ਸਕਦੀ ਹੈ, ਜੇ ਅਜੇ ਕੈਰੀਅਰ 'ਚ ਕਿਤੇ ਸਥਾਪਿਤ ਨਹੀਂ ਹੋਏ। ਪਰਿਵਾਰ ਦੀ ਗੱਲ ਕਰਾਂ, ਦੋਸਤਾਂ ਦੇ ਨਾਲ ਗਿਲੇ ਸ਼ਿਕਵੇ ਦੂਰ ਹੋ ਜਾਣੇ, ਹੋਰ ਕੀ ਚਾਹੀਦਾ ਹੁੰਦਾ, ਗਲੇ ਮਿਲੋ। ਪੈਸਾ ਆਮਦਨੀ ਹੋਏਗੀ ਪਰ ਬਚਤ ਬਹੁਤ ਘੱਟ, ਕੋਈ ਗੱਲ ਨਹੀਂ, ਕਦੀ ਕਦੀ ਚੱਲਦਾ ਆ। ਉਪਾਅ, ਸ਼ਨੀਵਾਰ ਨੂੰ ਤਿਲ ਤੇ ਤੇਲ ਸ਼ਨੀ ਮੰਦਰ ਚੜ੍ਹਾ ਆਇਓ। ਆਖਰੀ ਰਾਸ਼ੀ ਮੀਨ। ਸਿਹਤ ਦੀ ਗੱਲ ਕਰਾਂ, ਗਲੇ ਤੇ ਠੰਡ ਤੋਂ ਸਾਵਧਾਨ ਰਹਿਣਾ। ਠੰਡਾ ਗਰਮ ਕੋਸਾ ਪਾਣੀ ਪੀਂਦੇ ਰਹਿਣਾ। ਸੋ ਬਚਣਾ, ਮੌਸਮ ਥੋੜਾ ਬਦਲ ਰਿਹਾ। ਕੈਰੀਅਰ ਕਾਰੋਬਾਰ ਲਈ ਕਲਾ ਸੰਗੀਤ ਵਾਲੇ ਲੋਕਾਂ ਨੂੰ ਲਾਭ ਮਿਲਣਾ ਹੈ, ਹੈ ਨਾ। ਤੇ ਪਰਿਵਾਰ ਦੀ ਗੱਲ ਕਰਾਂ ਤੇ ਪਰਿਵਾਰ 'ਚ ਖੁਸ਼ੀ ਦਾ ਮਾਹੌਲ ਰਹਿਣਾ। ਪੈਸਾ, ਪੁਰਾਣਾ ਕਰਜ਼ਾ ਮੁੱਕਣ ਦੇ ਯੋਗ ਆ। ਵਾਹ, ਬੋਝ ਜਿਹੜਾ ਹੈ ਉਹ ਖਤਮ ਹੋ ਜਾਏਗਾ ਕਿਉਂਕਿ ਕਰਜ਼ਾ ਲਾਹ ਲਓਗੇ। ਉਪਾਅ ਕੀ ਕਰੋਗੇ? ਵੀਰਵਾਰ ਨੂੰ ਪੀਲੇ ਫਲ ਗਰੀਬਾਂ ਨੂੰ ਦਾਨ ਕਰ ਦਿਓ। ਇੱਕ ਰੇਅਰ ਰੈਮੇਡੀ ਅਥਰਵਵੇਦ ਤੇ ਸਕੰਦ ਪੁਰਾਣ ਚ ਆਉਂਦਾ ਆ ਕਿ ਸੋਮਵਾਰ ਦੀ ਸਵੇਰੇ ਉੱਠਣਾ ਹੈ, ਸੂਰਜ ਉਦੇ ਹੋਣ ਤੋਂ ਪਹਿਲਾਂ ਇੱਕ ਲੋਟੇ 'ਚ ਲੈਣਾ ਪਾਣੀ, ਥੋੜਾ ਜਿਹਾ ਕੱਚਾ ਦੁੱਧ, ਥੋੜੇ ਜਿਹੇ ਚੁਟਕੀ ਭਰ ਕਾਲੇ ਤਿਲ ਘਰ ਦੇ ਮੁੱਖ ਦਰਵਾਜ਼ੇ ਤੇ ਛਿੜਕਾ ਦਿਓ। ਨਾਲ ਛਿੜਕਾਉਣ ਤੋਂ ਪਹਿਲਾਂ ਓਮ ਅਪਵਿੱਤਰ ਪਵਿੱਤਰ, ਓਮ ਅਪਵਿੱਤਰ ਪਵਿੱਤਰ ਮੰਤਰ 3 ਵਾਰ ਸਿਰਫ ਤੁਸੀਂ ਕਹਿਣਾ ਹੈ, ਕੋਈ ਸਮਾਂ ਨਹੀਂ ਲੱਗਦਾ, ਕੋਈ ਸਮਾਂ ਨਹੀਂ ਲੱਗਣਾ। ਉਹ ਪਾਣੀ ਜਿਹੜਾ ਹੈ, 3 ਵਾਰੀ ਮੰਤਰ ਪੜੋਗੇ ਤਾਂ ਉਸ ਨੂੰ ਬਹਾ ਦਿਓ। ਇਹਦੇ ਨਾਲ ਘਰ ਤੋਂ ਨਕਾਰਾਤਮਕਤਾ ਦੂਰ ਹੋ ਜਾਣੀ ਤੇ ਪਿੱਤਰਾਂ ਦਾ ਤੁਹਾਨੂੰ ਮਿਲਣਾ ਪਿਆਰ। ਗੱਲ ਸੁਣੋ, ਮੇਰੀ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਰੱਖੋ ਆਪਣਾ ਖਿਆਲ। ਇੱਕ ਗੱਲ ਆ, ਬਹੁਤ ਵਧੀਆ ਖੁਸ਼ੀ ਵਾਲੀ ਖਬਰ ਸ਼ੇਅਰ ਕਰਨ ਲੱਗੀ ਆ ਤੁਹਾਡੀ ਬਦੌਲਤ। ਜੇ ਤੁਸੀਂ ਮੇਰੇ ਨਾਲ ਖਾਸ ਤੌਰ ਤੇ ਜੁੜਨਾ ਚਾਹੁੰਦੇ ਆ ਤਾਂ ਕਮੈਂਟ ਜਿੱਥੇ ਕਰਦੇ ਹੁੰਦੇ ਆ ਨਾ, ਸੱਜੇ ਪਾਸੇ ਨੂੰ ਥੋੜਾ ਜਿਹਾ ਘੁਮਾਓ ਤਾਂ ਦੂਜੀ ਡਾਟ ਨਜ਼ਰ ਆਏਗੀ। ਹਾਈਪ ਦਾ ਬਟਨ ਜਿਹੜਾ ਹੈ ਉਹ ਪ੍ਰੈਸ ਕਰ ਦਿਓ ਪਲੀਜ਼। ਤੇ ਜਦੋਂ ਤੁਸੀਂ ਹਾਈਪ ਦਾ ਬਟਨ ਪ੍ਰੈਸ ਕਰੋਗੇ, ਮੈਨੂੰ ਜ਼ਰੂਰ ਦੱਸ ਦੇਣਾ। ਹਾਈਪ ਤੇ ਕਲਿੱਕ ਕਰਕੇ ਮੇਰੇ ਚੈਨਲ ਨੂੰ ਸਪੋਰਟ ਕਰੋ, ਖਾਸ ਫਾਇਦੇ ਪਾਓਗੇ। ਫਾਇਦਾ ਇਹ ਹੋਏਗਾ ਕਿ ਮੈਂ ਤੁਹਾਡੀ ਹੋਰੋਸਕੋਪ ਉੱਦਾਂ ਵੀ ਫ੍ਰੀ ਦੇਖਦੀ ਹਾਂ, ਪਰ ਬਹੁਤ ਲੰਬੀ ਲਾਈਨ ਆ, ਪਰ ਮੈਂ ਤੁਹਾਡੀ ਹੋਰੋਸਕੋਪ ਕੋਈ ਨਾ ਕੋਈ ਇੱਕ ਸਮੱਸਿਆ ਦਾ ਸੋਲਿਊਸ਼ਨ, ਫੋਨ ਵੀ ਅਟੈਂਡ ਕਰੂੰਗੀ ਤੁਹਾਡਾ ਜਿਹੜਾ WhatsApp ਕਾਲ ਆ। ਤੁਸੀਂ ਹਾਈਪ ਦਾ ਜਿਹੜੀ ਆ ਪ੍ਰੈਸ ਕਰ ਦਿਓ ਬਟਨ। ਕਮੈਂਟ ਬਾਕਸ ਦੇ ਨਾਲ ਨਾਲ ਆ ਦੋ ਡਾਟਸ ਨਜ਼ਰ ਆਉਣਗੇ ਜਿੱਥੇ ਕਮੈਂਟ ਕਰਦੇ ਹੁੰਦੇ ਆ, ਉੱਥੇ ਇੱਕ ਹੋਰ ਖਾਨਾ ਸੱਜੇ ਪਾਸੇ ਨੂੰ ਘੁਮਾਓਗੇ ਨਾ, ਸਕਰੋਲ ਕਰੋਗੇ ਤਾਂ ਹਾਈਪ ਆ, ਹਾਈਪ ਨੂੰ ਪ੍ਰੈਸ ਕਰ ਦਿਓ। ਤੁਹਾਡੇ ਸਾਥ ਦੀ ਲੋੜ ਹੈ। ਟਿਲ then bye bye. ਵਧੀਆ ਵਧੀਆ ਵਿਸ਼ਿਆਂ ਨਾਲ ਆਉਂਦੀ ਰਹੂੰਗੀ।